ਸਾਰੀ ਅੱਠ ਸਾਲ ਦੀ ਉਮਰ ਆ। ਦੋ ਹਜ਼ਾਰ ਸਤਾਰਾਂ 'ਚ ਤੁਸੀਂ ਪਹਿਲੀ ਵਾਰ ਚੁਣ ਕੇ ਆਏ ਸੀ, ਦੋ ਹਜ਼ਾਰ ਸਤਾਰਾਂ 'ਚ ਮੈਂ ਪਹਿਲੀ ਵਾਰ ਚੁਣ ਕੇ ਆਇਆ ਸੀਗਾ, ਦੋ ਹਜ਼ਾਰ ਸਤਾਰਾਂ 'ਚ ਆਮ ਆਦਮੀ ਪਾਰਟੀ ਨੇ ਪਹਿਲੀ ਇਲੈਕਸ਼ਨ ਲੜੀ ਸੀ ਔਰ ਵੀਹ ਵਿਧਾਇਕ ਚੁਣ ਕੇ ਆਏ ਸੀ ਆਮ ਆਦਮੀ ਪਾਰਟੀ ਦੇ, ਤੇ ਵੀਹ ਸੌ ਬਾਈ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਵੱਡਾ ਫਤਵਾ ਦਿੱਤਾ, ਬਾਨਵੇਂ ਵਿਧਾਇਕ ਚੁਣ ਕੇ ਆਏ। ਅੱਜ ਗਿਣਤੀ ਲਗਾਤਾਰ ਵੱਧ ਰਹੀ ਆ। ਜਦੋਂ ਵੀ ਕੋਈ ਵੀ ਬਾਈ ਇਲੈਕਸ਼ਨ ਆਉਂਦੀ ਆ, ਉਹ ਸੀਟ ਆਮ ਆਦਮੀ ਪਾਰਟੀ ਦੇ ਨਾਂ ਤੇ ਆ ਜਾਂਦੀ ਆ ਔਰ ਕਾਂਗਰਸ ਪਾਰਟੀ ਲਗਾਤਾਰ ਖਤਮ ਹੋ ਰਹੀ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਕਿੱਥੇ ਕਿਹੜੀ ਕਿਤਾਬ ਪੜ੍ਹ ਕੇ ਆਉਂਦੇ ਨੇਗੇ। ਅੱਜ ਸਾਨੂੰ ਉਹਦਾ ਵੀਹ ਵੀਹ ਹਜ਼ਾਰ ਕਰੋੜ ਤੋਂ ਉੱਪਰ ਪੈਸਾ ਕੱਲਾ ਇੰਟਰਸਟ ਦਾ, ਕੱਲਾ ਵਿਆਜ ਦਾ ਦੇਣਾ ਪੈਂਦਾ। ਜਿੱਥੇ ਮੂਲਧਨ ਵੀ ਮੋੜਦੇ ਆ, ਜਿੱਥੇ ਪ੍ਰਿੰਸੀਪਲ ਅਮਾਉਂਟ ਵੀ ਮੋੜਦੇ ਆ, ਉਹਦੇ ਨਾਲ ਦੀ ਨਾਲ ਵੀਹ ਵੀਹ ਪੱਚੀ ਪੱਚੀ ਹਜ਼ਾਰ ਕਰੋੜ ਰੁਪਈਆ ਸਾਨੂੰ ਸਾਲਾਨਾ ਉਹਦਾ ਵਿਆਜ ਮੋੜਨਾ ਪੈਂਦਾਗਾ। ਸਪੀਕਰ ਸਾਹਿਬ, ਮੁਲਾਜ਼ਮਾਂ ਦੀ ਗੱਲ ਕਰਦੇ ਸੀਗੇ, ਬਹੁਤ ਸਾਰੇ ਮੁਲਾਜ਼ਮ ਇਸ ਵਿਧਾਨ ਸਭਾ ਦੇ ਅੰਦਰ ਵੀ ਨੇਗੇ। ਜਦੋਂ ਮੁਲਾਜ਼ਮਾਂ ਦਾ ਛੇਵਾਂ pay commission ਲਾਗੂ ਕੀਤਾ ਕਾਂਗਰਸ ਪਾਰਟੀ ਦੀ ਸਰਕਾਰ ਨੇ, ਉਹਦਾ ਬਕਾਏ ਕਿਹਨੇ ਦੇਣੇ ਸੀ ਭਾਈ? ਸਰਕਾਰ ਕਿਹਦੀ ਸੀ ਉਸ ਸਮੇਂ ਪੰਜਾਬ ਦੇ ਅੰਦਰ ਜਿਹਦੀ ਗੱਲ ਕਰਦੇ ਸੀ ਅੱਜ ਬਾਜਵਾ ਸਾਹਿਬ ਲੀਡਰ ਆਫ the opposition? ਤਾਂ ਹੀ ਭੱਜ ਗਏ, ਤਾਂ ਹੀ ਉਹ ਇਸ ਵਿਧਾਨ ਸਭਾ ਛੱਡ ਕੇ ਚਲੇ ਗਏ, ਕਿਉਂਕਿ ਸੱਚ ਸੁਣਨ ਦਾ ਮਾਦਾ ਨਹੀਂ ਹੈਗਾ ਉਹਨਾਂ 'ਚ। ਚੌਦਾਂ ਹਜ਼ਾਰ ਕਰੋੜ ਤੋਂ ਉੱਪਰ, ਲਗਭਗ ਸਾਢੇ ਚੌਦਾਂ ਹਜ਼ਾਰ ਕਰੋੜ ਦਾ ਬਕਾਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਫੈਸਲਾ ਕੀਤਾਗਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਫੈਸਲਾ ਕੀਤਾਗਾ ਕਿ ਆਉਣ ਵਾਲੇ ਤਿੰਨਾਂ ਸਾਲਾਂ ਦੇ ਅੰਦਰ, ਅਗਲੇ ਸਾਲਾਂ ਦੇ ਅੰਦਰ ਦੋ ਹਜ਼ਾਰ ਅਠਾਈ ਤੱਕ ਅਸੀਂ ਪਲਾਨ ਬਣਾਇਆਗਾ ਕਿ ਇੱਕ ਇੱਕ ਪੈਸਾ ਜਿਹੜਾ ਉਹ ਪੰਜਾਬ ਦੇ ਮੁਲਾਜ਼ਮਾਂ ਦਾ ਦੇਵਾਂਗੇ। ਅਸੀਂ ਪਹਿਲੀਆਂ ਦੋ ਕਿਸ਼ਤਾਂ ਤਾਂ ਮੈਂ ਦੇਖ ਰਿਹਾ ਸੀ, ਅੱਜ ਹੁਣੀ ਚੈੱਕ ਕਰਕੇ ਹਟਿਆ ਕਿ ਦੋ ਕਿਸ਼ਤਾਂ ਤਾਂ ਉਹਨਾਂ ਜਿਹੜੇ ਪਚਾਸੀ ਸਾਲ ਤੋਂ ਉੱਪਰ ਦੇ ਜਾਂ ਤਾਂ ਪੈਨਸ਼ਨਰ ਨੇਗੇ ਜਾਂ ਸਵਰਗਵਾਸ ਹੋ ਚੁੱਕੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਜਾ ਚੁੱਕੀਆਂ ਨੇਗੀਆਂ। ਇਹ ਅਸੀਂ ਤਾਂ ਮੁਹਿੰਮ ਸ਼ੁਰੂ ਕੀਤੀ ਆ। ਇਹ ਬਕਾਇਆ ਕਿਸ ਸਮੇਂ ਦਾ ਖੜਾ ਸੀ, ਸੋਚਣ ਵਾਲੀ ਗੱਲ ਆ। ਇਹ ਉਸ ਸਮੇਂ ਦਾ ਖੜਾ ਸੀਗਾ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਸੀ, ਪਰ ਲੇਕਿਨ ਅਸੀਂ ਉਹ ਬਕਾਇਆ ਦੇਣ ਦਾ ਫੈਸਲਾ ਕੀਤਾਗਾ। ਜੇ ਅੱਜ ਸਪੀਕਰ ਸਾਹਿਬ, ਇਹ ਪਤਾ ਨਹੀਂ ਕਿਹੜੇ ਮੁਲਾਜ਼ਮਾਂ ਦੀ ਗੱਲ ਕਰਦੇ ਸੀ ਕੱਚੇ ਨੇਗੇ, ਸੇ ਪੰਜਾਬ ਦੇ ਅੰਦਰ ਸਭ ਤੋਂ ਵੱਧ ਬਾਰਾਂ ਹਜ਼ਾਰ ਤੋਂ ਉੱਪਰ ਅੰਕੜਾ ਜਿਹੜਾ ਉਹ ਸਾਡੇ ਨਾਂ ਬੋਲਦਾ, ਆਮ ਆਦਮੀ ਪਾਰਟੀ ਦੇ ਨਾਂ ਬੋਲਦਾ ਕਿ ਅਸੀਂ ਸਾਢੇ ਬਾਰਾਂ ਹਜ਼ਾਰ ਤੋਂ ਉੱਪਰ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਪੱਕੇ ਕੀਤਾਗਾ। ਇਹਨਾਂ ਦੇ ਸਮੇਂ, ਕਾਂਗਰਸ ਰਾਜ ਦੇ ਸਮੇਂ ਇੱਕ ਅਧਿਆਪਕ ਦੀ ਤਨਖਾਹ ਕਿੰਨੀ ਸੀ ਜਿਹੜਾ ਕੱਚਾ ਸੀਗਾ ਜੀ? ਛੇ ਹਜ਼ਾਰ। ਕਿੰਨੀ ਤਨਖਾਹ ਸੀ? ਕਿੰਨੀ ਤਨਖਾਹ ਸੀ? ਛੇ ਹਜ਼ਾਰ, ਜਿਹੜੀ ਅੱਜ ਕਿੰਨੀ ਹੋ ਗਈ? ਪੱਚੀ ਹਜ਼ਾਰ, ਔਰ ਪੰਜ ਪਰਸੈਂਟ ਦਾ ਇੰਕਰੀਮੈਂਟ ਦੇ ਰਿਹਾ ਉਹਦਾ ਐਲਾਨਾ। ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਕਿਹੜੇ ਅੰਕੜਿਆਂ ਦੀ ਗੱਲ ਕਰਦੇ ਨੇਗੇ ਇਹ। ਸੋ ਮੇਰੀ ਤਾਂ ਸਪੀਕਰ ਸਾਹਿਬ ਤੁਹਾਡੇ ਜਰੀਏ ਇਹਨਾਂ ਨੂੰ ਬੇਨਤੀ ਹੈ ਕਿ ਥੋੜਾ ਬਹੁਤਾ ਪੜ੍ਹ ਕੇ ਆਇਆ ਕਰਨ। ਪਰ ਲੇਕਿਨ ਮੈਂ ਸਪੀਕਰ ਸਾਹਿਬ, ਮੇਰੇ ਸਾਹਮਣੇ ਬੈਠੇ ਨਛੱਤਰਪਾਲ ਜੀ ਦਾ, ਡਾਕਟਰ ਸੁੱਖੀ ਜੀ ਦਾ, ਸੰਦੀਪ ਜਾਖੜ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹਾਂਗਾ ਕਿ ਅੱਜ ਇਹ ਬੈਠ ਕੇ ਜਿਨ੍ਹਾਂ ਨੇ ਆਪਣੀ ਮਾਣ ਮਰਿਆਦਾ ਕਾਇਮ ਰੱਖੀ ਆ, ਜਿਨ੍ਹਾਂ ਨੇ ਇਸ ਗੱਲ ਦਾ ਸਬੂਤ ਦਿੱਤਾਗਾ ਕਿ ਲੋਕਾਂ ਨੂੰ ਉਹਨੂੰ ਚੁਣ ਕੇ ਭੇਜਿਆ ਔਰ ਉਹ ਸੁਣ ਰਹੇ ਨੇ ਬੈਠ ਕੇ। ਨਹੀਂ ਤਾਂ ਆਪੋਜੀਸ਼ਨ ਜਿਹੜੀ ਆ ਭੱਜ ਗਈ, ਵਾਕਆਊਟ ਕਰ ਗਈ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਸੱਚ ਸੁਣਨ ਦੀ ਆਦੀ ਨਹੀਂ ਹੈਗੀ। ਉਹ ਸੱਚ ਨਹੀਂ ਸੁਣ ਸਕਦੇ, ਉਹ ਸਿਰਫ ਤੇ ਸਿਰਫ ਸੱਤਾ ਦਾ ਆਨੰਦ ਮਾਣ ਸਕਦੇ ਨੇ। ਜੋ ਸੱਤਾ ਚਾਹੁੰਦੇ ਨੇ ਆਨੰਦ ਮਾਣਦੇ ਨੇ, ਪਰ ਲੇਕਿਨ ਆਪੋਜੀਸ਼ਨ ਦੀ ਜਿਹੜੀ ਕੰਸਟਰਕਟਿਵ ਭੂਮਿਕਾ ਹੁੰਦੀ ਹੈ ਉਹ ਨਿਭਾਉਣ 'ਚ ਅਸਫਲ ਰਹੇ ਨੇਗੇ। ਜੇ ਅੱਜ ਅਸੀਂ ਗੱਲ ਨਸ਼ਿਆਂ ਦੀ ਕੀਤੀ ਸੀ, ਕਿਉਂ ਨਹੀਂ ਸਰਕਾਰ ਦਾ ਉਹਨਾਂ ਨੇ ਪੱਖ ਪੂਰਿਆ?
ਕਿਉਂ ਨਹੀਂ ਸਰਕਾਰ ਦਾ ਸਾਥ ਦਿੱਤਾ? ਜੇ ਅੱਜ ਪੰਜਾਬ ਦੇ ਅੰਦਰ ਸਿੱਖਿਆ ਸੁਧਾਰ ਹੋ ਰਹੇ ਨੇ, ਕਿਉਂ ਨਹੀਂ ਸਰਕਾਰ ਦਾ ਸਾਥ ਦੇ ਰਹੇ?